ਵੜ ਚੱਲਿਆ ਏ ਪਰਸਾਂ ਵਾਲੀ ਦੁਕਾਨ ਤੇ, ਇਹਨਾਂ ਨੇ ਕਰਾ ਦੇਣਾ ਖਰਚਾ ਭਾਜੀ, ਵੜੀ ਜਾਣ ਡਏ ਆ। ਮੈਡਮ ਜੀ, ਤੁਸੀਂ ਨਾ ਜਾਇਓ ਮੈਡਮ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਸੋ ਅੱਜ 3-4 ਦਿਨ ਬਾਅਦ ਆਪਾਂ ਬਲੌਗ ਫੇਰ ਬਣਾਉਣ ਲੱਗੇ ਆ, ਕਿਉਂਕਿ ਆਪਾਂ ਸੀਗੇ ਬਿਜ਼ੀ, ਘਰੇ ਟਾਇਲ ਲੱਗਦੀ ਆ, ਇਸ ਕਰਕੇ ਥੋੜ੍ਹਾ ਜਿਹਾ ਆਪਾਂ ਹੋ ਗਏ ਬਿਜ਼ੀ। ਤੇ ਅੱਜ ਆਪਾਂ ਪਲਾਨ ਕੀਤਾ ਸੀਗਾ ਘੁੰਮਣ ਦਾ, ਤੇ ਅੱਜ ਆਪਾਂ ਚੱਲੇ ਆ ਘੁੰਮਣ, ਤੇ ਤੁਹਾਨੂੰ ਅੱਜ ਦੱਸਾਂਗੇ ਵੀ ਆਪਾਂ ਚੱਲੇ ਕਿੱਥੇ ਆ ਘੁੰਮਣ। ਸੋ ਪਲੀਜ਼ ਵੀਡੀਓ ਨਾਲ ਜੁੜੇ ਰਹੋ ਪੂਰੀ ਵੀਡੀਓ। ਇੱਧਰ ਅੱਜ ਭਾਜੀ ਪੂਰੀ ਤਿਆਰੀ, ਸਾਰੇ ਪੂਰੀ ਤਿਆਰੀ ਦੇ ਵਿੱਚ ਫੁੱਲ ਆ ਅੱਜ, ਤੇ ਜਾ ਕੇ ਦੇਖਦੇ ਆ ਤੇ ਤੁਹਾਨੂੰ ਦੱਸਦੇ ਆ। ਦੋ ਲੋਕੇਸ਼ਨਾਂ ਤੇ ਜਾਣਾ, ਦੋਨੇ ਘੈਂਟ ਆ, ਤੇ ਜਾ ਕੇ ਤੁਹਾਨੂੰ ਦੱਸਦੇ ਆ ਵੀ ਕਿੱਥੇ ਚੱਲੇ ਆ ਅਸੀਂ। ਸਰਪ੍ਰਾਈਜ਼ ਆ। ਜੈਕਟ, ਹਾਂ ਮੈਂ ਜੈਕਟ ਪਾਉਣੀ, ਠੰਡ ਮੈਨੂੰ ਵੀ ਲੱਗਦੀ ਆ। ਸੋ ਆਪਾਂ ਚੱਲਦੇ ਆ। ਤੇ ਪੂਰੀ ਫੁੱਲ ਆ, ਤੇ ਆਪਣੀ ਗੱਡੀ ਵੀ ਆ ਗਈ ਆ। ਸ਼ਾਨ, ਗੱਡੀ ਕਿੱਦਾਂ ਲੱਗੀ? ਵਧੀਆ ਲੱਗੀ ਆ। ਸੋ ਗੱਡੀ ਆਪਣੀ ਆ ਗਈ ਆ, ਤੇ ਹੁਣ ਆਪਾਂ ਚੱਲੇ ਆ। ਤੇ ਉਹ ਲੈ ਭਾਜੀ ਦਾ ਆਪਣਾ ਖਾਸ ਹੀ ਬੰਦਾ ਆ ਗਿਆ। ਲਓ ਜੀ, ਆਪਾਂ ਤੁਰ ਪਏ ਆ ਘਰੋਂ। ਆ ਵੀ ਰੈਡੀ ਆ ਸਾਰੇ? ਲਓ ਜੀ, ਤੁਹਾਨੂੰ ਵੀ ਦਿਖਾ ਦਿੰਦੇ। ਲਓ ਜੀ, ਆਪਾਂ ਹੈਗੇ ਰੈਡੀ, ਹੁਣ ਆਪਾਂ ਹੈਗੇ ਚੱਲੇ, ਤੇ ਇੱਧਰ ਖੁਸ਼ੀ ਵੀ ਚੱਲੀ ਆ। ਲਓ ਜੀ, ਗੱਡੀ ਵਾੜ ਲਈ ਆਪਾਂ ਖੇਤਾਂ 'ਚ। ਲੈ ਇੱਥੋਂ ਆਪਾਂ ਲਵਾਂਗੇ ਕੀਪੇ ਨੂੰ, ਮਾਸੀ ਦਾ ਮੁੰਡਾ ਤੇ ਮਾਸੀ ਦੀ ਨੂੰਹ, ਛੋਟਾ ਭਰਾ ਸਾਡਾ, ਦੋਨੇ ਜਣਿਆਂ ਨੂੰ ਨਾਲ ਲਵਾਂਗੇ। ਫੇਰ ਆਪਾਂ ਚੱਲਾਂਗੇ ਲੋਕੇਸ਼ਨ ਆਪਣੀ ਤੇ। ਤੇ ਤੁਹਾਨੂੰ ਦੱਸਦੇ ਆ ਜੀ ਚੱਲੇ ਕਿੱਥੇ ਆਪਾਂ। ਹੈਂ ਜਾਨਵੀ?
ਇਹ ਕਿਤੇ ਆ ਗਿਆ?
ਓ ਜਾਨਵੀ, ਕਿੱਥੇ ਚੱਲਾ ਵਾ ਤੂੰ? ਕਿੱਥੇ ਚੱਲਾ ਵਾ? ਹੈਂ? ਕਿੱਥੇ ਚੱਲਾ ਸੀਗਾ? ਲਓ ਜੀ, ਇੱਥੋਂ ਆਪਾਂ ਬਸਰਾਮਪੁਰ ਤੋਂ ਉਸਤਾਦ ਜੀ ਹੁਣਾਂ ਨੂੰ ਲੈ ਲਿਆ, ਬੱਬੂ ਮਾਨ ਸਾਹਿਬ ਨੂੰ, ਤੇ ਨਾਲ ਇਹਨਾਂ ਦੇ ਘਰ ਵਾਲੀ ਨੂੰਹ ਰਾਣੀ ਸਾਡੀ, ਦੋਨੇ ਜਣੇ ਆ ਗਏ ਆ। ਤੇ ਚੈੱਕ ਕਰੋ, ਦਰਾਣੀਆਂ ਜਠਾਣੀਆਂ ਬਹਿ ਗਈਆਂ ਆ। ਹੈਂ? ਲਓ ਜੀ, ਆਪਾਂ ਪਹੁੰਚ ਗਏ ਹਾਂ ਹੁਣ ਕਰਤਾਰਪੁਰ ਫਾਟਕ ਤੇ, ਜਿਹੜਾ ਹਮੇਸ਼ਾ ਬੰਦ ਹੀ ਮਿਲਦਾ ਆਪਾਂ ਨੂੰ। ਹਾਂ, ਇਹ ਕਦੀ ਨਹੀਂ ਖੁੱਲ੍ਹਾ ਹੁੰਦਾ। ਹੈ ਕੀਪੇ, ਆ ਤੁਹਾਡਾ ਫਾਟਕ ਕਾਹਤੋਂ ਬੰਦ ਰਹਿੰਦਾ ਵਾ ਯਾਰ?
ਇਹ ਭਾਜੀ ਕਰਤਾਰਪੁਰ ਦਾ
ਇਹ ਪੁਲ ਬਣਾ ਦਿਓ ਇਹਦੇ ਉੱਤੋਂ ਦੀ ਯਾਰ, ਕਹਿ ਕੂ ਕੇ ਹੈਂ।
ਬਣਾਉਂਦੇ ਆ ਭਾਜੀ, ਹੁੰਦੇ ਤੇ ਆ ਕੇ ਬਣਾਉਂਦੇ ਆ।
ਆ ਕੇ ਬਣਾਉਂਦੇ ਆ, ਆ ਕੇ ਕਾਪੀ ਤੇ ਬਣਾ ਦੀ। ਆ ਵੀ ਲੋਕੇਸ਼ਨ ਆ ਵੀ ਤੁਹਾਨੂੰ ਦਿਖਾਵਾਂਗੇ, ਕਿਸੇ ਦਿਨ ਇੱਥੇ ਆਵਾਂਗੇ ਆਪਾਂ, ਪੂਰਾ ਪੂਰਾ ਬਲੌਗ ਬਣਾਵਾਂਗੇ ਇਸ ਅਜੂਬੇ ਦਾ, ਪੂਰਾ ਬਲੌਗ ਬਣਾ ਕੇ ਫਿਰ ਤੁਹਾਨੂੰ ਦਿਖਾਵਾਂਗੇ ਇੱਥੇ।
ਅਜੂਬਾ ਡੱਬਾ ਜਿਹਾ ਭੈਣ ਚੋ ਗੱਡਾ
ਪਰ ਹੁਣ ਆਪਾਂ ਫਿਲਹਾਲ ਚੱਲੇ ਕਿਤੇ ਹੋਰ, ਤੇ ਇਹਦੇ ਵਾਸਤੇ ਵੀ ਇੱਕ ਦਿਨ ਪੂਰਾ ਕੱਢਾਂਗੇ, ਇਹ ਵੀ ਤੁਹਾਨੂੰ ਦਿਖਾਵਾਂਗੇ। ਬਹੁਤ ਵਧੀਆ ਇੱਥੇ ਵੀ ਮੈਂ ਇੱਕ ਵਾਰ ਪਹਿਲਾਂ ਗਿਆ ਹੋਇਆ ਤੇ ਬਾਅਦ ਚ ਆਪਾਂ ਆਵਾਂਗੇ। ਲਓ ਜੀ, ਆ ਗਏ ਆਪਾਂ ਜਿੱਥੇ ਪਹੁੰਚਣਾ ਸੀਗਾ, ਈਸਟਵੁੱਡ ਵਿਲੇਜ ਵਿੱਚ।
Eastwood village.
Eastwood village ਆ ਗਏ ਆਪਾਂ। ਹੁਣ ਇੱਥੇ ਲਾਉਣੇ ਆਪਾਂ ਗੱਡੀ। ਰੈਡੀ ਸਾਰੇ?
ਰੈਡੀ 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 ਆ, ਰੈਡੀ ਹੋ ਜਾ, ਰੈਡੀ।
ਸ਼ਾਨਾ ਉੱਠ ਜਾ, ਸ਼ਾਨਾ ਉੱਠ ਜਾ, ਚੱਲੀਏ। ਆ ਗਏ ਆਪਾਂ।
ਉਹ ਆ ਗਏ ਤੇਰੇ ਪੰਗੂੜੇ।
ਉਹ ਤੇਰੀ ਉਸਤਾਦ। ਲਓ ਜੀ, ਆ ਗਏ ਜੀ ਆਪਾਂ ਈਸਟਵੁੱਡ। ਸਾਰੇ ਜਣੇ ਆ ਗਏ ਆ। ਉਤਰੋ ਜੀ। Ishan happy, Ishan happy,
Happy happy.
ਆ ਮੂੰਹ ਤਾਂ ਖੋਲ। ਲਓ ਜੀ, ਹੁਣ ਇੱਥੇ ਆਪਾਂ ਤੁਹਾਨੂੰ ਸਾਰੀ ਲੋਕੇਸ਼ਨ ਦਿਖਾਉਣੀ ਆ, ਕੀ ਕੀ ਹੈਗਾ ਆ, ਕੀ ਕੀ ਨਹੀਂ। ਠੀਕ ਹੈ ਜੀ। ਰਸ਼ ਹੁਣੇ ਹੀ ਕਾਫੀ ਹੋ ਗਿਆ ਵਾ। ਉਹਦੇ ਸ਼ਾਨ ਹਿਰਨ, ਉਹਦੇ ਉਹਦੇ ਉਹ ਕੀ ਆ? ਓਏ ਜਾਨਵੇ, ਕਿੱਥੇ ਆਇਆ ਵਾ? ਉਹ ਜਾਨਵੇ। ਲਓ ਜੀ, ਆਪਾਂ ਆ ਗਏ ਈਸਟਵੁੱਡ ਦੇ ਵਿੱਚ ਤੇ ਇੱਥੇ ਕਰਾਂਗੇ ਇੰਜੋਏ। ਸਨਮ ਵੀ ਮੇਰੇ ਨਾਲ ਆਇਆ ਹੈ। ਸਨਮ, ਕੀ ਕੀ ਇੰਜੋਏ ਕਰਨਾ? ਤਾਂ ਫੈਮਿਲੀ ਪ੍ਰੋਪਰ ਸਾਰੀ ਫੈਮਿਲੀ ਆ ਗਈ ਆ ਸਾਡੀ ਈਸਟਵੁੱਡ। ਤੇ ਆ ਚੈੱਕ ਕਰੋ ਇੱਧਰ। ਸੋ ਆਪਾਂ ਤਕਰੀਬਨ ਸਾਰੀ ਲੋਕੇਸ਼ਨ ਦਿਖਾਵਾਂਗੇ ਤੁਹਾਨੂੰ ਜਿੰਨੀ ਵੀ ਹੋ ਸਕੂਗੀ। KFC ਇੱਥੇ ਸਾਹਮਣੇ ਆ ਗਏ ਆ। ਕਿੱਧਰ ਜਾਣਾ? ਚਲੋ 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 ਚਲੋ। ਇੰਨਾ ਸ਼ੁਕਰ ਆ ਵੀ ਅੱਜ ਵੈਦਰ ਵੀ ਬਹੁਤ ਵਧੀਆ ਆ, ਜੇ ਧੁੰਦ ਹੁੰਦੀ ਮਜ਼ਾ ਨਹੀਂ ਆਉਣਾ ਸੀ, ਬਿਲਕੁਲ ਵੀ ਮਜ਼ਾ ਨਹੀਂ ਸੀ ਆਉਣਾ। ਸੋ ਦੇਖਦੇ ਆ ਆਪਾਂ, ਚਲੋ ਚੱਲਦੇ ਆ। ਇੱਕ ਦੂਜੇ ਦਾ ਹੱਥ ਫੜ ਲਓ, ਹੱਥ ਫੜ ਲਓ ਦੋਨੇ। ਰਾਘਵ ਤੂੰ ਜਾ ਕੇ ਫੜ, ਰਾਘਵ ਤੂੰ ਜਾ ਕੇ ਫੜ। ਚਲੋ ਆਇਓ। ਓਏ ਗਿਫਟ ਨਹੀਂ ਚੱਕਣੇ, ਨੋ ਨੋ ਨੋ, ਆਇਆ ਚਲੋ ਆਇਓ। ਆ ਦੇਖੋ ਕਿੰਨਾ ਘੈਂਟ ਫਾਊਂਟੇਨ ਹੈ, ਦੇਖੋ ਫਾਊਂਟੇਨ ਕਿੰਨਾ ਸੋਹਣਾ ਚੱਲਦਾ ਪਿਆ, ਵਾਟਰਫਾਲ।
ਕਿੱਦਾਂ ਲੱਗ ਰਿਹਾ ਇੱਥੇ ਆ ਕੇ? ਪੂਰਾ ਮਜ਼ਾ ਆ ਰਿਹਾ ਹੈ? ਸਨਮ, ਕਿੱਦਾਂ ਲੱਗ ਰਿਹਾ? ਮਜ਼ਾ ਆ ਰਿਹਾ ਹੈ?
ਖਰੀਦਣਾ ਵੀ ਆ, ਖਰੀਦਣਾ ਵੀ ਆ ਕੁਛ।
ਹੈ ਖਰੀਦ ਕਿੱਦਾਂ?
ਸਲੋ ਡਿੱਗੇ ਪਈ।
ਉਹ ਦੇਖ, ਇੱਧਰ ਤੇ ਜਾਇਓ ਨਾ, ਆ ਕਿਡਸ ਲੈਂਡ ਤੇ ਜਾਣਾ ਹੀ ਨਹੀਂਗਾ, ਬਿਲਕੁਲ ਨਹੀਂ ਜਾਣਾ ਇੱਧਰ।
ਇੱਧਰ ਜਾਣਾ, ਇੱਧਰ ਖਿਡੌਣੇ ਲੈਣ, ਖਿਡੌਣੇ ਲੈਣ।
ਹੈ ਨਾ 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 ਨਾ, ਏਦਾਂ ਲੱਗਦਾ ਯਾਰ ਜਿੱਦਾਂ ਬਾਹਰਲੇ ਮੁਲਕ ਆ ਗਏ ਹੁੰਦੇ ਹਨਾ।
ਬਾਹਰ ਸਹੀ ਆ।
ਹੈ ਮਜ਼ਾ ਫੁੱਲ ਆ ਰਿਹਾ ਵਾ ਤੇ ਫਸਟ ਟਾਈਮ ਆਏ ਆ ਆਪਾਂ। ਪਹਿਲੇ ਵੀ ਮੈਂ ਇੱਧਰ ਨਹੀਂ ਜਾਣਾ, ਇੱਧਰ ਤੇ ਬਿਲਕੁਲ ਨਹੀਂ ਜਾਣਾ, ਇੱਧਰ ਵੀ ਨਹੀਂ ਜਾਣਾ। ਹੈ
ਕਿਤੇ ਨਿਆਣਾ ਲਿਆ ਕੇ ਦੇਣਾ ਇੱਥੇ।
ਓਏ ਆਹੋ ਆ ਦੇ, ਉਹ ਜੰਪਿੰਗ ਕਰਨਾ, ਸ਼ਰਮ ਸ਼ਰਮ ਕਰਨਾ। ਰਾਘਵ ਨੇ ਤਾਂ ਕਰਨਾ ਹੀ ਕਰਨਾ, ਦੇਖਦੇ ਹਾਂ ਹੁਣ ਰਾਘਵ ਨੇ ਕਰਨਾ।
ਆ ਦੇ ਕੱਪ ਦਾ ਵੇਖ
ਓਕੇ ਬਾਹਰ ਚਲੋ।
ਚਾਚੂ ਮੈਂ ਪਾਪਾ ਚਾਚੂ ਦੇ ਚ ਬੈਠਣਾ।
ਹਰ ਦੀ ਰਾਈਡ ਕਰਨ ਲੱਗਾ ਸਨਮ, ਨਾਲ ਬੈਠਾ ਚਾਚੂ ਉਹਦਾ। ਚਲੋ ਵੀ ਚਲੋ ਸਨਮ,
ਪਾਪਾ ਮੈਂ ਵੀ
ਤੂੰ ਵੀ ਬਹਿ ਚਾਚੂ ਨਾਲ ਬਹਿ। ਕੀਪੇ ਇਹਨੂੰ ਵੀ ਬਿਠਾ ਲਾ,
ਅੱਗੇ, ਮੈਂ ਅੱਗੇ।
ਕੀਪੇ ਬਿਠਾ ਲਾ, ਇਹਨੂੰ ਵੀ ਬਿਠਾ ਲਾ, ਬਿਠਾ ਲਾ, ਬਿਠਾ ਹੈ।
ਓਏ ਰੁਕ ਜਾ, ਰੁਕ ਜਾ,
ਚੱਲ ਉਹ ਤੈਨੂੰ ਵੱਖਰੀ ਤੇ ਫੇਰ ਬਿਠਾਉਣਾ, ਤੈਨੂੰ ਇੱਕ ਹੋਰ ਤੇ ਬਿਠਾ ਦੇਣਾ
ਮੈਨੂੰ ਮੰਨਣਾ
ਹੈ, ਤੈਨੂੰ ਵੀ ਬਿਠਾਉਣਾ ਵਾ। ਉਹਦੇ ਓਏ ਕੀਪਾ ਚਾਚੂ ਰਾਈਡ ਕਰਦਾ, ਉਧਰੋਂ ਘੁੰਮ ਗਿਆ, ਉਧਰੋਂ ਘੁੰਮ ਗਿਆ,
ਪਾਪਾ ਜੀ, ਪਾਪਾ ਜੀ ਮੈਂ
ਇਧਰੋਂ ਘੁਮਾ ਲਿਆਈ। ਤੂੰ ਇੱਥੇ ਚੱਲ, ਠੀਕ ਆ, ਤੈਨੂੰ ਇੱਥੇ ਬਿਠਾ ਦਿੰਨੇ। ਅਸੀਂ ਕੀਪੇ ਨੂੰ ਲੱਭਦੇ ਪਏ ਆ। ਕੀਪੋ ਜਾਨਵੀ, ਹੈਲੋ ਬੇਬੀ। ਉਹ ਦੇ ਆ ਗਿਆ ਚਾਚੂ ਭਤੀਜਾ ਦੋਨੇ। ਦੇਖੋ ਇਹ ਇਕੱਲੇ ਤੁਰੇ ਫਿਰਦੇ ਆਪਣੇ ਵਿਆਹ 'ਚ। ਉਹ ਦੇਖੋ ਉਧਰ ਚੈੱਕ ਕਰੋ। ਕਰ ਲਈ ਰਾਈਡ, ਕਰ ਲਈ, ਕਰ ਲਈ ਰਾਈਡ। ਲੈਣ ਲੱਗੇ ਮੈਂ ਨਿਸ਼ਾਨ ਨਿਸ਼ਾਨਾ ਬਦਲਨੇ।
ਚੱਲ
ਯਾਰ ਫੋਨ ਚਲਾਓ।
ਇਹ ਕਰ ਰਿਹਾ।
ਅਬੂ ਨੇ ਫੋਨ ਚਲਾਓ।
ਅੱਛਾ ਕਰਨਾ ਹੈ, ਠੀਕ ਹੈ, ਚਲੋ ਕਰੋ।
ये वाली कार करनी है, दूसरी करनी है?
ਓਏ ਕੀਪੇ ਵਾਲੀ ਉਹ ਕਰਦੇ ਆ ਆਪਾਂ, ਉਹ ਵਾਲੀ ਦੋਨੇ ਵਾਲੀ।
ये वाली करनी है।
ਆਹ ਦੇਖੋ ਜੀ, ਆ ਆ ਗਿਆ ਜੀ।
ਓਏ ਬਸ ਬਸ, ਉਹਨੇ ਬੈਕ ਕਰਕੇ ਲਾ ਦਈਏ।
ਉਹ ਤੇਰੀ।
ਹਾਂ, ਇਹ ਪਰਚੀ
ਦੇਖ ਕਿਸੇ ਜੇ ਮਾਰਨਾ ਤੇ ਰੁਕ ਜਾ।
ਭਾਜੀ, ਰੇਸ ਛੱਡ ਦਿਓ ਜਦੋਂ ਮੋੜੂਗਾ ਜ਼ਿਆਦਾ ਇਹ। ਇਹਨੂੰ ਥੋੜੀ ਦੇਣੀ, ਇਹਨੂੰ ਕਿ ਤੂੰ ਨਾ ਦੇ ਭਾਜੀ, ਰੋਕਣੀ ਵੀ ਹੁੰਦੀ ਆ।
ਅਰੇ ਭਈਆ, ਅਰੇ ਭਈਆ ਜੀ, ਯਾਰ ਤੂੰ ਕਿਸੇ ਦੇ ਵਿੱਚ ਮਾਰ ਦੂੰਗਾ।
ਆ ਜਾਓ, ਆ ਜਾਓ।
ਜਾਨਵੀ ਰਾਈਡ ਕਰ ਰਹੀ। ਜਾਨਵੀ, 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 ਓਏ ਜਾਨਵੀ। ਓਕੇ, ਉਹ ਕਾਕੇ 'ਚ ਨਾ ਮਾਰਦੀ ਉਧਰ।
ਆਹ ਡਰਾਈਵਰ ਖਤਰਨਾਕ ਹੀ ਡਰਾਈਵਰ ਹੈ ਇਹ।
ਇਹ ਡਰਾਈਵਰ ਖਤਰਨਾਕ ਆ ਭਰਾਵਾ। ਆਹ ਰਾਘਵ ਹੀ ਮਿਸ ਕਰ ਗਿਆ ਯਾਰ। ਰਾਘਵ, ਕੀ ਹੋਇਆ? ਰਾਘਵ ਡਰ ਗਿਆ।
ਡਰਨਾ ਨਹੀਂ।
ਉਹ ਡਰ ਗਿਆ ਯਾਰ, ਡਰ ਗਿਆ ਯਾਰ, ਡਰ ਗਿਆ, ਆ ਡਰ ਗਿਆ।
ਰਾਘਵ, ਕੀ ਹੋਇਆ?
ਪਾਪਾ, ਮੈਂ ਹੁੰਦਾ ਮੈਂ ਨਹੀਂ ਡਰਨਾ।
ਡਰ ਲੱਗਦਾ ਵਾ?
ਗਿੱਲ ਨੇ ਤੈਨੂੰ
ਹੈ?
ਤੂੰ ਏਦਾਂ ਕਰ ਫੇਰ ਜ਼ੋਰ ਕੇ। ਹਾਂ,
ਰਾਘਵ ਡਰ ਗਿਆ।
ਡਰ ਗਿਆ,
ਓ ਰਾਘਵ।
ਡਰ ਗਿਆ।
ਡਰ ਗਿਆ।
ਆਜੋ, ਹੁਣ ਕਿਸੇ ਹੋਰ ਪਾਸੇ ਜਾਂਦੇ ਆ। ਹੁਣ ਇੱਥੇ ਬਹੁਤ ਘੁੰਮ ਲਿਆ ਆਪਾਂ, ਹੁਣ ਚੱਲੀਏ ਕਿਸੇ ਹੋਰ ਪਾਸੇ, ਹਨਾ? ਉਹ ਗੱਡੀ 'ਚ ਝੂਟਾ ਲੈਣਾ, ਲੰਡਨ ਵਾਲੀ ਗੱਡੀ ਆ ਓਏ। ਹੁਣ ਨਾ, ਹੁਣ ਵਿਊ ਐਗਜ਼ੈਕਟ ਵੀ ਜਿਹੜਾ ਵਿਊ ਆ ਹੁਣ ਆਪਾਂ ਨੂੰ ਪਤਾ ਲੱਗਣਾ ਆ, ਕਿਉਂਕਿ ਹੁਣ ਲਾਈਟਿੰਗ ਜਿਹੜੀ ਆ ਉਹ ਪ੍ਰੋਪਰ ਹੋ ਚੁੱਕੀ ਆ ਤੇ ਔਨ। ਤੇ ਇੱਧਰ ਹੁਣ ਸੈਂਟਾ ਕਲੋਜ਼ ਦੇ ਕੋਲ ਜਾ ਕੇ ਗਿਫਟ ਲੈਣ ਲੱਗਾ।
ਪਾਪਾ ਜੀ, ਸੈਂਟਾ ਕਲੌਸ ਕੋ ਗਿਫਟ ਹੈ।
ਹਾਂ, ਜਾਓ ਜਾਓ, ਲਵੋ ਗਿਫਟ।
ਅੱਛਾ ਅੱਛਾ।
ਆ ਇਸ਼ਾਨ ਆ ਨਾ, ਜਿੱਦ ਕਰੀ ਜਾਂਦਾ ਗਿਫਟ ਚੱਕਣੇ, ਇਹਨੂੰ ਪਤਾ ਨਹੀਂ ਖਾਲੀ ਡੱਬੇ ਆ, ਖਾਲੀ ਡੱਬੇ ਆ ਸਾਰੇ। ਆ ਜਾਨਵੀ ਦੇ ਦੇ। ਜਾਨਵੀ, ਜਾਨਵੀ, ਕੀ ਆ? ਸੈਂਟਾ ਕਲੋਜ਼। ਜਾਨਵੀ ਡਰੀ ਜਾਂਦੀ ਆ।
ਚਲੋ ਚੱਲੀਏ। ਸ਼ਾਪਿੰਗ ਮਾਲ ਤਾਂ ਬਹੁਤ ਆ, ਪਰ ਡਰ ਲੱਗਦਾ ਕਿਸੇ 'ਚ ਨਹੀਂ ਵੜਨਾ। ਜੇ ਵੜ ਗਏ ਸ਼ਾਪਿੰਗ ਮਾਲ 'ਚ ਕਿਤੇ ਵੀ ਸ਼ਾਪਿੰਗ ਕਰਨ ਤੇ ਇਹਨਾਂ ਨੇ ਕੀ ਕਰਾਉਣਾ ਆਪਣਾ।
ਪਰਸ ਬਹੁਤ ਸੋਹਣੇ ਆ ਲੇਡੀਜ਼ ਪਰ।
ਉਹ ਇਦਾਂ ਨਹੀਂ ਕਹੀਦਾ ਹੁੰਦਾ ਕਮਲਾ, ਜਨਾਨੀਆਂ ਸਾਹਮਣੇ ਨਹੀਂ ਕਹੀਦਾ ਹੁੰਦਾ ਕੋਈ ਵੀ ਵਧੀਆ। ਸਾਰਾ ਕੁਝ ਬੇਕਾਰ ਆ, ਇੰਨਾ ਵਧੀਆ ਨਹੀਂ ਹੈਗਾ ਇੰਨਾ।
ਐ ਨਹੀਂ ਖਾਸ ਜੀ ਨਹੀਂ ਜਾਂ ਘੁੰਮਣ ਨੂੰ ਵਧੀਆ ਆ, ਲੈਣ ਵਾਸਤੇ ਹੈ ਨਹੀਂ ਗੀਆਂ, ਲੈਣ ਵਾਸਤੇ ਚੀਜ਼ਾਂ ਹੈ ਨਹੀਂ ਵਧੀਆ।
ਹਾਂ, ਘੁੰਮਣ ਨੂੰ ਐਂਡ ਆ। ਆ ਜਾਓ, ਆ ਜਾਓ, ਆ ਜਾਓ। ਇੱਥੇ ਆ ਕੇ ਇਦਾਂ ਲੱਗਦਾ ਇਹਦਾ ਵੈਦਰ ਵੀ ਨਾ ਇੱਥੋਂ ਦਾ, ਇਦਾਂ ਲੱਗਦਾ ਰੱਬ ਵੀ ਖਰੇ ਇਹ ਤੇ ਬਾਹਰਲਾ ਇੰਗਲੈਂਡ ਵਾਲਾ ਹੀ ਰੱਬ ਆ ਗਿਆ ਵਾ। ਵੜ ਚੱਲਿਆ ਏ ਪਰਸਾਂ ਵਾਲੀ ਦੁਕਾਨ ਤੇ, ਇਹਨਾਂ ਨੇ ਕਰਾ ਦੇਣਾ ਖਰਚਾ ਭਾਜੀ, ਵੜੀ ਜਾਣ ਡਏ ਆ। ਮੈਡਮ ਜੀ ਤੁਸੀਂ ਨਾ ਜਾਇਓ, ਮੈਡਮ ਜੀ ਤੁਸੀਂ ਨਹੀਂ ਜਾਣਾ। ਜਾਨ ਵੀ ਪਰਸ ਨਹੀਂ ਲੈਣਾ?
ਨਹੀਂ,
ਤੈਨੂੰ ਨਹੀਂ ਮਿਲਣਾ।
ਪਾਪਾ ਜੀ ਯਾਰ, ਉੱਪਰ ਵੀ ਘੁੰਮਣਾ ਵਾ ਜੋ।
ਹਲਕਾ ਫੁਲਕਾ ਖਾਣਾ ਬਾਅਦ
ਕੀਪਾ ਲੈਣ ਲੱਗਾ ਘਰ ਦੇ ਲਈ, ਪਰਸ ਲੈਣ ਲੱਗਾ।
ਫਿਕਸ ਪ੍ਰਾਈਸ
ਕਿੰਨੇ ਦਾ ਆ, ਕਿੰਨੇ ਦਾ ਆ?
ਬਸ ਸ਼ੋਅ ਕਰ ਦਿਆ ਕਰੋ ਜੀ ਉਸੇ ਵਿੱਚ।
ਮਹਾਰਾਜ ਨਾਲ ਹੀ ਅਸੀਂ ਵਲੌਗ 'ਚ ਜਾੜ ਦੇਣਾ। ਇੱਥੋਂ ਮਿਲਦੇ ਆ ਪਰਸ ਐਂਡ ਤੋਂ ਐਂਡ। ਕਿੰਨੇ ਪਰਸੈਂਟ ਲੈਸ ਆ ਬਾਈ? ਲਓ ਜੀ, 50% ਲੈਸ ਵੀ ਇੱਥੇ ਮਿਲਦਾ ਆ।
1600 ਦੀ 800 ਦਾ।
ਦੋ ਮਤਲਬ। ਅੱਛਾ ਠੀਕ ਆ। ਲਓ ਜੀ, 50% ਲੈਸ ਵੀ ਆ ਇੱਥੋਂ ਮਿਲਦਾ। ਤੁਸੀਂ ਆ ਕੇ ਇੱਥੇ 50% ਲੈਸ ਲੈ ਸਕਦੇ ਆ। ਚੱਕੋ ਪਰਸ।
800 ਦਾ।
1600 ਦਾ, 800 ਦਾ ਮਿਲੂਗਾ ਤੁਹਾਨੂੰ।
ਅੱਛਾ।
ਲੈਕਸੀ।
ਆ ਕਹਿੰਦੇ ਕੁਛ ਖਾਣਾ ਯਾਰ, ਕੀ ਖਾਣਾ ਕੀ ਆ? ਆ ਜਾ ਇੱਧਰ ਆਇਓ। ਆਹ ਦੇ ਲਓ ਜੀ, ਹੁਣ ਆਪਾਂ ਲੱਗੇ ਆ ਕੁਛ ਖਾਣ ਪੀਣ, ਭੁੱਖ ਲੱਗ ਗਈ ਆ ਤੇ ਦੇਖਦੇ ਆ ਹੁਣ ਕੀ ਖਾਣ ਨੂੰ ਮਿਲਦਾ ਆ।
ਪਾਪਾ ਜੀ।
ਉਧਰ ਚੱਲਦੇ ਆ। ਇਧਰੋਂ ਚੈੱਕ ਕਰੋ ਲੁੱਕ ਜਰਾ ਕੈਸੀ ਲੱਗਦੀ ਪਈ ਹੈ। ਆਹ ਦੇਖੋ ਇਧਰ ਪੰਗੇ ਲੈਂਦੇ। ਇਧਰ ਦੇਖੋ, ਲਓ ਜੀ ਕ੍ਰਿਸਮਸ ਟਰੀ ਦੇਖ ਲਓ ਇਧਰ। ਚਲ ਆਜੋ, ਉਧਰ ਚੱਲਦੇ ਆ ਆਪਾਂ ਨਾ। ਰਸ਼ ਤੁਸੀਂ ਦੇਖ ਸਕਦੇ, ਰਸ਼ ਬਹੁਤ ਜ਼ਿਆਦਾ ਆ ਤੇ ਹੁਣ ਜਿੱਦਾਂ ਜਿੱਦਾਂ ਹਨੇਰਾ ਹੋਈ ਜਾਣਾ, ਰਸ਼ ਵਧੀ ਜਾਣਾ ਆ। ਲਓ ਜੀ ਆਪਾਂ ਚੱਲੇ ਆ। ਆ ਚੱਲਦੀਆਂ ਆਈਆਂ ਜਿਹੜੀਆਂ ਪੌੜੀਆਂ ਆਈਆਂ ਤੇ ਹੈਂ। ਰੁਕ ਜਾ ਸਨਮ, ਰੁਕ ਜਾ ਸਨਮ,
ਫੜ ਲੈ ਇਹਦੀ।
ਸਨਮ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਮੈਂ ਚੜਾਉਂਗਾ। ਇਹ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਇਹ ਚੱਲ ਚੜਨਾ ਨੀਗਾ। ਆ ਲੈ ਵੜ।
ਨਾਲ ਹੀ ਅੱਗੇ ਠੀਕ ਆ, ਪੈਰ ਚੱਲੀ ਤੇ ਫੇਰ ਕਰ ਜਾਣੇ ਫੇਰ।
ਆ ਜਾ, ਆ ਜਾ, ਆ ਜਾ, ਮੈਂ ਆਵਾਂ ਲੈ ਕੇ।
ਆ ਕੀਪਾ ਤੇ ਪਿੱਛੇ ਨੂੰ ਡਿੱਗ ਪਿਆ ਕਾਲਾ। ਪਹਿਲੀ ਵਾਰੀ ਆਇਆ।
ਭਾਜੀ ਨਾਲ ਹੀ ਪਿਆ, ਤੁਹਾਨੂੰ ਚੱਕ ਲਿਓ, ਰੁਕ ਜਾਓ।
ਚੱਲ
ਓਏ।
ਇਧਰ ਜਦੋਂ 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 ਕੀਪੇ ਦੇ ਘਰ ਦੀ ਜਾਂਦੀ ਹੈ ਨਾ, ਉਧਰ ਨੂੰ ਨਾਲ ਹੀ ਵਾਪਸ ਕਰ ਲੈਂਦਾ।
ਮੈਂ ਡੀਪਰ ਲੱਗਾ ਸੀਗਾ।
ਇੱਧਰ ਚੈੱਕ ਕਰੋ, ਚੈੱਕ ਕਰੋ ਉੱਪਰ ਤੋਂ ਯਾਰ ਏਦਾਂ ਫੀਲਿੰਗ ਆਉਂਦੀ ਹੈ ਜਿੱਦਾਂ ਇੱਥੇ ਆਪਾਂ ਬਾਹਰ ਆ ਗਏ ਹੁੰਦੇ ਆ ਨਾ, ਏਦਾਂ ਲੱਗਣ ਡਿਆ ਆ। ਤੇ ਹੈ ਢਾਬਾ ਜੇਪੀ ਪੰਜਾਬੀ ਟੀ-ਸ਼ਰਟ, ਆਪਣੇ ਜਿਹੜਾ ਇਹ ਬਲੌਗ ਆ ਨਾ ਜਿਹੜਾ, ਜਿਹਦਾ ਆਪਣਾ ਜੇਪੀ ਪੰਜਾਬੀ ਵਾਲੇ ਨਾਂ ਤੇ ਆ ਗਏ ਆ, ਠੀਕ ਹੈ ਜੀ। ਤੇ ਇੱਥੇ ਬਾਈ 2 ਗੈਟ 6 ਹੈ। ਤੇ ਲਓ ਜੀ, ਆਪਾਂ ਇੱਥੇ ਗੈਟ 2 ਬਾਈ। ਲਓ ਜੀ, ਹੁਣ ਆਪਾਂ ਚੱਲੇ ਆ ਥੱਲੇ। ਆਹ ਦੇਖੋ ਜੇਪੀ ਪੰਜਾਬੀ, Jpsahota Vlogs ਤੇ ਇੱਧਰ ਜੇਪੀ ਪੰਜਾਬੀ ਵੀ ਹੈਗਾ, ਚੈੱਕ ਕਰੋ ਇੱਧਰ ਜਰਾ। ਹਾਂ
ਇਹ ਤਾਂ ਬੜਾ ਸਿਸਟਮ ਵਧੀਆ ਯਾਰ ਆ ਭਾਜੀ।
ਚਲੋ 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 ਚਲੋ, ਹੁਣ ਆਪਾਂ ਚੱਲੀਏ ਨਾ ਉਧਰ, ਚੱਲੀਏ ਆਪਾਂ ਨਾ ਹੁਣ।
ਬਾਹਰ ਜਾ ਕੇ ਖਾਓ ਤੁਸੀਂ।
ਜਾਨ ਵੀ ਕਿੱਥੇ ਜਾਣਾ ਵਾ? ਹੋ ਭਾਲੂ, ਭਾਲੂ ਓਏ, ਨਵੂ ਕਿੱਧਰ ਗਈ? ਇਹ ਕਾਹਤੋਂ ਗੁੱਸੇ ਹੋਇਆ ਪਿਆ ਵਾ? ਇੱਧਰ ਗੁੱਸੇ ਹੋ ਗਿਆ। ਕੀ ਹੋਇਆ ਬੱਗੂ?
ਕਹਿੰਦਾ ਖਿਲਾਉਂਦੇ ਹੈ।
ਚੱਲ ਆਇਆ ਭਰਾਵਾ, ਖਿਲਾ ਦਿੰਦੇ ਆ। ਜਾ, ਕੀ ਖਾਣਾ ਦੱਸ, ਆਇਆ ਬੋਲ। ਚੱਲ ਆ। ਸਨਮ ਹੋ ਗਿਆ ਗੁੱਸੇ ਕਿਉਂਕਿ ਸਨਮ ਨੂੰ ਖਾਣ ਨੂੰ ਕੁਛ ਨਹੀਂ ਮਿਲ ਰਿਹਾ, ਤੇ ਹੁਣ ਆਪਾਂ ਸਨਮ ਨੂੰ ਖਾਣ ਨੂੰ ਦਿੰਨੇ ਆ। ਬੱਚਿਆਂ ਦੇ ਕੱਪੜੇ ਉਧਰ ਦੇਖੋ, ਚੈੱਕ ਕਰੋ ਜਰਾ। ਜਾਨ ਵੀ ਕੀ ਖਾਣਾ? ਆਹ ਦੇਖੋ ਚੀਜ਼ੀ ਮੰਗਦੀ ਪਈ ਇੱਧਰ, ਇੱਧਰ ਦੇਖ ਕੇ ਚੀਜ਼ੀ ਮੰਗਦੀ।
ਕੀ ਖਾਣਾ ਦਿੰਦੇ ਆ, ਦਿੰਦੇ ਆ, ਦਿੰਦੇ ਆ, ਦਿੰਦੇ ਆ।
ਅਰੇ ਭਈਆ ਦੇ ਦੋ, ਅਰੇ ਭਈਆ ਕੋਈ ਤਾਂ ਚੀਜ਼ੀ ਦੇ ਦੋ। ਚੱਲ ਮਿਲ ਜੂਗੀ, ਮਿਲ ਜੂਗੀ।
ਗੇਮ ਖੇਲਣੀ ਆ।
ਕਿਹੜੀ ਗੇਮ?
ਹੁਣ ਨੀ ਕੋਈ ਵੀ ਗੇਮ ਬਾਤ।
ਨਹੀਂ ਨਹੀਂ, ਪਹਿਲਾਂ ਗੇਮ ਵਾਲਾ ਖਿਡੌਣਾ ਖੇਡਣਾ। ਚੱਲ ਖੇਲ ਲਿਓ, ਖੇਲ ਲਿਓ, ਪਹਿਲਾਂ ਕੁਛ ਖਾ ਲਓ, ਪਹਿਲਾਂ ਕੁਛ ਖਾ ਲਓ। ਉਧਰ ਸੈਂਡਵਿਚ ਆਰਡਰ ਕੀਤੇ ਪਏ ਨਾ, ਸੈਂਡਵਿਚ ਆਰਡਰ ਕੀਤੇ ਹੋਏ ਆ।
ਖੇਲ ਲੈਂਦੇ।
ਆਪਾਂ ਹੁਣ ਚੱਲੇ ਆ ਕੁਛ ਖਾਣ। ਉਹ ਸਾਹਮਣੇ ਸੈਂਡਵਿਚ ਆ, ਉੱਥੋਂ ਸੈਂਡਵਿਚ ਕਰਾਏ ਆ, ਹੁਣ ਸੈਂਡਵਿਚ ਖਾਂਦੇ ਆ ਆਪਾਂ, ਠੀਕ ਹੈ ਜੀ। ਤੇ ਸੈਂਡਵਿਚ ਕਰਾ ਕੇ ਆਪਾਂ ਤੇ ਖਾਂਦੇ ਆ ਤੇ ਫਿਰ ਦੇਖਦੇ ਆ ਟੇਸਟ ਕਿੱਦਾਂ ਦਾ ਆ ਹਨਾ। ਅਬ ਕਿਤਨੀ ਭੂਖ ਲੱਗੀ ਹੈ? ਇਧਰ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ ਗੱਲ।
ਬਹੁਤ।
ਹਾਂਜੀ, ਉਹਦੇ ਬਸ ਭਾਈ ਕਿੰਨਾ ਟਾਈਮ ਲੱਗਣਾ ਬੌਸ? 2 ਮਿੰਟ ਲੱਗਣੇ। ਉਹ ਬੱਸ ਚੱਲੀ ਆ, ਬੱਸ 'ਚ ਆਪਾਂ ਝੂਟਾ ਨਹੀਂ ਲਿਆ। ਉਹ ਦੇਖੋ ਉੱਧਰ ਦੇਖੋ, ਹੈ ਬੱਸ 'ਚ ਘੁੰਮਣਾ। ਹੁਣ ਆਪਾਂ ਜਾਣਾ ਨੈਕਸਟ ਲੋਕੇਸ਼ਨ ਤੇ।
ਬਾਕੀ ਗੱਲਾਂ ਬਾਅਦ ਚ। ਕੋਈ
ਇਸ ਤੋਂ ਬਾਅਦ ਹੁਣ ਆਪਾਂ ਚੱਲੇ ਆ ਨਵੀਂ ਲੋਕੇਸ਼ਨ ਤੇ, ਕਿਉਂਕਿ ਹੁਣ ਆਪਾਂ ਚੱਲੇ ਕਿਸੇ ਹੋਰ ਲੋਕੇਸ਼ਨ ਦੇ ਉੱਤੇ। ਹੁਣ ਇੱਦਾਂ ਆਪਾਂ ਜਾ ਆਏ ਆ, ਠੀਕ ਹੈ ਜੀ। ਤੇ ਹੁਣ ਆਪਾਂ ਚੱਲੇ ਆ ਨਵੀਂ ਲੋਕੇਸ਼ਨ ਤੇ, ਇੱਥੋਂ ਖਾ ਕੇ ਕੁਛ ਹਲਕਾ ਫੁਲਕਾ ਖਾਣਾ, ਕਿਉਂਕਿ ਆਪਾਂ ਜਿਹੜਾ ਡਿਨਰ ਆ ਆਪਣਾ ਉਹ ਆਪਾਂ ਕੀਤਾ ਕਿਤੇ ਹੋਰ ਪਲਾਨ, ਤੇ ਉੱਥੋਂ ਆਪਾਂ ਡਿਨਰ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਜਾਵਾਂਗੇ ਘਰ।
ਗੇਮ ਖੇਲ ਕੇ ਖੇਲ ਕੇ ਜਾਣਾ।
ਗੇਮ ਕਿਹੜੀ ਖੇਲਣੀ? ਇਸ ਸਾਈਡ ਵਿੱਚ ਆਪਣੇ ਆਰਡਰ ਆ ਗਿਆ। ਰਾਘਵ ਚੱਕ ਲਾ, ਕੀਪੇ ਚੱਕ ਤੂੰ, ਕੀਪੇ ਚੱਕ ਲਾ।
ਆ ਵੀ ਮੰਗਣ ਦੀ।
ਉਹ ਦੇ ਇੱਧਰ ਇੱਧਰ ਇੱਧਰ।
ਓਏ, ਉਹਨੇ ਕਹਾ ਫ੍ਰੈਂਚ ਫਰਾਈ ਕਰਾ ਯਾਰ ਛੇਤੀ।
ਜਾਣੀ ਭੁੱਖ ਲੱਗੀ ਆ। ਨਿਆਣਿਆਂ ਵਿਚਾਰਿਆਂ ਨੂੰ ਨਾ ਭੁੱਖ ਬਹੁਤ ਲੱਗ ਗਈ ਸੀਗੀ, ਕਿਉਂਕਿ ਆਪਾਂ ਘਰੋਂ ਵੀ ਨਹੀਂ ਕੁਛ ਖਾ ਖੂ ਕੇ ਆਏ। ਤੇ ਇੱਥੇ ਹੁਣ ਇਹਨਾਂ ਨੂੰ ਸੈਂਡਵਿਚ ਦੇਣ ਲੱਗੇ ਆ ਆਪਾਂ।
ਲੈ ਲਓ ਤੁਸੀਂ, ਖਾ ਲੈਂਦੇ ਆ।
ਤੇ ਹੈ ਉਹਦੇ ਹੋਰ ਆਉਣ ਡਏ ਆ, ਹੋਰ ਆਉਂਦੇ ਆ।
ਤੂੰ ਕੋਲ ਚਾਹੀਦੀ ਆ।
ਨਹੀਂ ਨਹੀਂ, ਗਲਾ ਤੇਰਾ।
ਆਲੂ ਲੈ ਲਾ ਥੋੜਾ ਜਿਹਾ।
ਜਾਨਵੀ
ਕਰੋ, ਇਦਾਂ ਨਹੀਂ, ਇਦਾਂ ਨਹੀਂ, ਇਦਾਂ
ਓਏ।
ਚੱਲ ਦੇ ਦਿਓ ਥੋੜਾ, ਮੈਨੂੰ ਦੇ ਦਿਓ, ਬਸ ਕਰੋ।
ਇਸ਼ਾਰ ਮੈਨੂੰ ਦੇ ਦੇ, ਮੈਨੂੰ ਦੇ ਦੇ, ਮੈਨੂੰ ਦੇ ਦੇ। ਆਏ ਆਏ।
ਥੱਲੇ ਕਰ, ਥੱਲੇ ਨੂੰ ਇਦਾਂ।
ਜਿੱਥੇ ਨੀਚੇ ਕਰਨਾ ਉੱਥੇ ਬਟਨ ਪ੍ਰੈਸ ਕਰਦੀ, ਜਿੱਥੇ ਨੀਚੇ ਕਰਨਾ। ਦੇਖਦੇ ਆ ਵੀ ਸਨਮ ਜਿੱਤ ਪਾਉਂਦਾ ਆ ਕਿ ਨਹੀਂ ਜਿੱਤ ਪਾਉਂਦਾ। ਨੋ ਲੋ, ਚਾਂਸ ਹੋ ਗਿਆ, ਚਾਂਸ ਹੋ ਗਿਆ ਖਤਮ। ਇੱਕ ਚਾਂਸ ਹੋਰ, ਇੱਕ ਚਾਂਸ ਹੋਰ ਹੈ ਤੈਨੂੰ।
ਆ ਇਹਨੇ ਕੀਤਾ ਸ਼ਾਨ ਨੇ।
ਤਾਰ ਕਰੋ।
ਖੁਸ਼ੀ
ਨਹੀਂ, ਬੱਚੇ ਕਰ ਸਕਦੇ ਕਿ ਵੱਡੇ ਵੀ?
ਇੱਕ ਚਾਂਸ ਵੱਡੇ ਵੀ ਕਰ ਹੀ ਸਕਦੇ ਆ।
ਇੱਕ ਇੱਕ ਵਾਰੀ ਮਾਰੀ।
ਆਹ ਪ੍ਰੈਸ ਕਰ ਦਿੰਦਾ, ਐਵੇਂ ਪੈਸੇ ਖਰਾਬ ਕਰ ਦਿੰਦਾ। ਤੂੰ ਵੀ ਕਰ ਲਈ ਆਪਣਾ, ਰੋਣਾ ਨੀ ਗਾ, ਹੋਰ ਕਰ ਲੈ, ਕੋਈ ਗੱਲ ਨੀ।
ਉਹਦੇ ਵਾਲਾ ਵੀ ਤੂੰ ਕਰ ਲੈ ਚੱਲ।
ਤੇਰੀ ਵੱਖਰੀ ਵਾਰੀ ਲੱਗਣੀ ਸੀ।
ਨਹੀਂ ਹੁਣ
ਸ਼ਰਮ ਕਰ ਲੈਂਦੇ ਪਹਿਲਾਂ ਇਹਨੂੰ, ਇਹਨੂੰ ਕਰ ਲੈਂਦੇ, ਇਹਨੂੰ ਵੱਖਰਾ ਕਰ ਲੈਂਦੇ। ਆ ਜਾ ਤੂੰ, ਤੂੰ ਕਰਨਾ ਹੀ ਆ, ਤੂੰ ਕਰਨਾ ਹੀ ਆ।
ਮੈਂ ਕਿੱਥੋਂ ਕਰਨਾ? ਮੈਂ ਕਿੱਥੋਂ ਕਰਨਾ?
ਹੈ
ਆ ਕਿੱਥੋਂ ਕਰਨਾ?
ਆਰਾਮ ਨਾਲ ਨਬੂ। ਹਾਂ, ਉਹਨੇ ਪਹਿਲਾਂ ਹੀ ਨੱਪ ਦਿੱਤਾ ਉਹਨੇ।
ਸ਼ਾਨ ਪਹਿਲਾਂ ਹੀ ਨੱਪ ਦਿੱਤਾ।
ਆਹ ਨੱਪ ਦਿੰਦਾ, ਇਹਨੂੰ ਪਤਾ ਹੀ ਨਹੀਂ ਹੈਗਾ ਕੁਛ ਵੀ। ਚੱਲ ਯਾਰ,
ਇੱਕ ਇੱਕ ਵਾਰੀ ਹੋਰ ਨਹੀਂ, ਦੋ ਵਾਰ।
ਬਾਬਾ ਜੀ।
ਰੁਕ ਜਾ, ਨੱਪੀ ਨਾ ਸ਼ਾਨ। ਚੱਲ ਨਬੂ ਕਰ ਲਾ।
देख लो कौन सा उठेगा, उसके ऊपर ले जाके।
ਪਹਿਲਾਂ ਦੇਖ ਲੈ, ਪਹਿਲਾਂ ਕਿਹੜਾ ਉੱਠਣਾ, ਕਿਹੜਾ ਚੱਕਿਆ ਕਿਹੜਾ ਜਾਊਗਾ। ਉਹ ਵਾਲਾ ਤੇ ਇਹਨਾਂ ਨੇ ਕਰ ਦਿੱਤਾ ਫੇਲ। ਹੁਣ ਇੱਥੇ ਕਰੋ ਭਈਆ, ਦੇਖਦੇ ਆ ਸਨਮ। ਲੈ ਲਓ ਜੀ, ਕਿੰਨੇ ਨੰਬਰ, ਕਿੰਨੇ ਪੁਆਇੰਟ? 1700। ਸਹੀ ਆ।
ਇੱਕ ਸ਼ਾਨ ਦੀ ਮਰਾ ਦੋ ਦੋਨਾਂ ਚ ਇੱਕ।
ਚੱਲ ਸ਼ਾਨ ਇੱਕ ਤੂੰ ਵੀ। ਸ਼ਾਨ ਦੀ ਵਾਰੀ, ਸ਼ਾਨ ਦੀ ਵਾਰੀ।
ਚਲੋ ਚਲੋ, ਕੋਈ ਨਹੀਂ, ਚਲੋ ਕੋਈ ਨਹੀਂ, ਬਸ ਫਨ ਹੋ ਗਿਆ। ਜ਼ਬਰਦਸਤ ਯਾਰ। ਚਲੋ ਫੋਟੋ ਖਿਚਾਉਣੀ ਆ, ਖਿੱਚ ਲਓ। ਇੱਧਰ ਸਾਡੇ ਬੰਦੇ ਕਹਿੰਦੇ ਇੱਕੋ ਹੀ ਥਾਂ ਘੁੰਮੀ ਜਾਂਦੇ, ਸਮਝ ਹੀ ਨਹੀਂ ਲੱਗਦੀ ਵੀ ਕਿੱਥੇ ਜਾਣਾ। ਇਹ ਹੋਰ ਬੰਨੇ ਆ ਭਰਾਵਾ।
ਨਹੀਂ ਨਹੀਂ, ਉੱਥੇ ਹੀ ਆ, ਉੱਚੀ ਖਿੱਚਣੀ ਉੱਥੇ ਜਿੱਥੇ ਆ।
ਉਹ ਨਹੀਂ ਭਰਾਵਾ, ਉਹ ਤੇਰਾ ਦਿਮਾਗ ਖਰਾਬ ਆ।
ਉੱਥੇ ਹੀ ਆ ਭਾਜੀ, ਉੱਥੇ ਹੀ ਆ।
ਉੱਥੇ ਉਹ ਜੇਪੀ ਪੰਜਾਬੀ ਨਹੀਂ ਸੀ ਲਿਖਿਆ ਪਿਆ ਉਹ।
ਭਰਾ ਭਾਜੀ, ਮੈਨੂੰ ਪਤਾ ਹੀ ਭਰਾ।
ਇੱਧਰ ਚੈੱਕ ਕਰ ਲਓ, ਇਹਨੂੰ ਸਮਝ ਨਹੀਂ ਲੱਗਦੀ ਪਈ, ਇਹਨੂੰ ਸਮਝ ਹੀ ਨਹੀਂ ਲੱਗਦੀ ਪਈ ਵੀ ਕਿੱਧਰਲੀ ਸਾਈਡ ਆ, ਸੇਮ ਸੇਮ ਹੈਗੇ ਆ।
ਘਰ ਵਾਲੀ ਨੇ ਗੁੱਸੇ ਕਰਨੀ। ਆ ਦੇ।
ਉੱਥੇ ਉੱਪਰ ਹੀ।
ਐਕਚੁਅਲ ਜਿਹੜਾ ਮਾਹੌਲ ਆ ਉਹ ਹੁਣ ਬਣਿਆ। ਦੇਖੋ ਇੱਧਰ ਫਾਊਂਟੇਨ, ਇੱਧਰ ਦੇਖੋ ਗੱਡੀਆਂ, ਉਧਰ ਕੀਪਾ ਸਿੰਘ। ਇੱਧਰ ਚੈੱਕ ਕਰੋ ਜਰਾ। ਜਾਣਾ ਉੱਪਰ ਚੜਨਾ। ਲਓ ਜੀ, ਆਪਾਂ ਚੱਲੇ ਹੁਣ ਫੁਰ ਉੱਤੇ।
ਮਾਰ ਸਕਦੇ ਇੱਥੇ?
ਹਾਂਜੀ, ਮਾਰ ਸਕਦੇ, ਮਾਰ ਸਕਦੇ। ਇਸ਼ਾਨ ਕੱਲਾ ਹੀ ਦੇਖੋ, ਇਸ਼ਾਨ ਕੱਲਾ ਹੀ ਭੱਜਾ ਫਿਰਦਾ। ਓਏ ਤੂੰ ਸਾਡੇ ਨਾਲ ਆਇਆ ਵਾ ਨੇਪਾਲੀ, ਸਾਡੇ ਨਾਲ ਆਇਆ ਇਸ਼ਾਨ ਤੂੰ ਯਾਰ, ਤੈਨੂੰ ਪਤਾ ਤੂੰ ਸਾਡੇ ਨਾਲ ਆਇਆ ਵਾ? ਉਹ ਦੇਖ ਲਾ ਆ, ਖੁਸ਼ੀ ਖੁਸ਼ੀ ਹੋਣੀ ਉਦਾਂ ਹੀ ਜਾਈ ਜਾਣ ਡਿਆ ਆ।
ਫੋਟੋ ਸੀ।
ਇਸ਼ਾਨ ਪੌੜੀ ਦੇ ਚੱਕਰ 'ਚ ਨਾ, ਉਹ ਦੇਖੋ ਬਾਰ-ਬਾਰ ਆਈ ਜਾਂਦਾ। ਉਹ ਸਨਮ ਦੇ
ਨਹੀਂ ਪੁੱਤ, ਇਹ ਚੀਜ਼ ਨਾਲ ਬਾਲ ਨਹੀਂ ਕਰੀਦਾ ਹੁੰਦਾ, ਠੀਕ ਆ? ਇਹ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਆ ਚਾਰ ਚਾਰ ਵਾਰੀ ਗੇੜੇ ਮਾਰ ਗਏ।
ਬਾਬਾ, ਤੇਰੇ ਕਰਦਾ ਇੱਥੇ ਹੀ ਆ।
ਅਸੀਂ ਹੁਣ ਚੜਨ ਲੱਗੇ ਬੱਸ ਦੇ ਵਿੱਚ। ਚਲੋ ਚਲੋ ਬੈਠੋ, ਚਲੋ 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 ਗਾਇਸ। ਕੋਈ ਨਹੀਂ, ਤਾਂ ਹੀ ਚੜਨਾ ਉਹਨਾਂ ਨੇ। ਚਲੋ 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 ਚਲੋ। ਲਓ ਜੀ ਲੰਡਨ ਬੱਸ। ਕਾਸ਼ ਤੇਰੇ ਸ਼ਹਿਰ ਆ ਚੱਲੇ ਅਸੀਂ, ਲੰਡਨ ਆਉਣ ਲੱਗੇ ਹਾਂ ਅਸੀਂ, ਕਾਸ਼ ਦੇ ਸ਼ਹਿਰ ਚੱਲੇ ਆ।
ਚੱਲ ਜਾ, ਆ ਜਾ, ਆ ਜਾ, ਆ ਜਾ।
ਜਿੰਨੇ ਕਾਸ਼ ਕੋ ਜਾਣਾ ਉਹ ਬਹਿ ਸਕਦਾ। ਕਾਸ਼ ਕੋ ਜਾਣਾ, ਜਾਣਾ ਕਾਸ਼ ਕੋ।
ਹਾਂਜੀ ਹਾਂਜੀ, ਜਾਣਾ ਮਹਾਰਾਜ।
ਚਲੋ ਜਿੰਨੇ ਕਾਸ਼ ਕੋ ਜਾਣਾ ਬੈਠੋ। ਕਾਸ਼ ਕੋ ਜਾਣਾ, ਕਾਸ਼ ਕੋ ਜਾਣਾ। ਰੁਕ ਜਾ ਭਈਆ। ਬਾਬੂ।
ਚਲੋ ਭਾਜੀ, ਚਲੋ।
ਲੋ ਜੀ, ਅਸੀਂ ਆਪਾਂ ਹੁਣ ਚੱਲੇ ਆ ਆਕਾਸ਼ ਕੋਲ। ਆਕਾਸ਼ ਕੋ ਤਿਆਰੀ ਆ?
ਇਹ ਕਹਿੰਦਾ ਤਿਆਰੀ ਤਿਆਰੀ, ਫੁੱਲ ਤਿਆਰੀ ਭਾਜੀ।
ਆਕਾਸ਼, ਆਕਾਸ਼, ਚਾਹ ਬਣਾ ਕੇ ਰੱਖ, ਅਸੀਂ ਆਉਣ ਲੱਗੇ ਆ।
ਆ ਰਹੇ ਅਸੀਂ ਤੇਰੇ ਕੋਲ। ਚਾਹ ਬਣਾ ਕੇ ਰੱਖ, ਆ ਗਏ ਆ, ਠੰਡ ਬੜੀ ਆ।
ਉਹ ਨਹੀਂ, ਉਹ ਦੂੜੀ ਹੈ। ਕਿਹੜੀ ਕਾਫੀ ਪੀਂਦਾ ਹੁੰਦਾ ਵਾ?
ਇਹ ਐਸਪ੍ਰੈਸੋ ਚਾਹ ਲੈ ਗਿਆ।
ਐਸਪ੍ਰੈਸੋ ਲੈ ਗਿਆ ਚਾਹ। ਆ ਗਏ ਅਸੀਂ ਮਿੱਤਰਾ। ਹਾਂ ਵੀ ਆ ਫੜ ਲਿਆ ਉਹ ਲੰਡਨ ਵਾਲਾ ਰਾਹ, ਲੈ ਵੀ ਆ ਗਏ ਅਸੀਂ, ਬੱਸ 'ਚ ਤੁਰ ਪਏ ਅਸੀਂ।
ਫੜ ਲਿਆ ਤੇਰਾ ਰਾਹ। ਮੰਨੂ ਕਿੱਥੇ ਆ?
ਆ ਬੈਠੇ ਜੀ। ਜਾਨਵੀ ਕਿੱਥੇ ਗਈ? ਜਾਨਵੀ ਆ ਵੇ, ਜਾਨਵੀ। ਜਾਨਵੀ ਕਿੱਥੇ ਬੈਠੀ ਤੀ?
ਬਾਏ ਕਰ ਦੋ, ਬਾਏ।
ਬਾਏ ਕਰ ਦੋ, ਬਾਏ। ਆ ਵੇ।
ਲਓ ਜੀ, ਆਪਾਂ ਪਹੁੰਚ ਚੁੱਕੇ ਆ ਲੰਡਨ ਸ਼ਹਿਰ। ਪੰਜਾਬੀ ਆ ਗਏ ਓਏ।
ਡਾਕਟਰਾਂ ਦਾ, ਡਾਕਟਰ ਦੀ ਬਾਤ ਵੀ ਬੜੀ ਹੁੰਦੀ ਆ। ਇੱਧਰ ਭਾਈ।
ਆ ਗਿਆ ਜੀ, ਆ ਗਿਆ ਜੀ, ਆ ਗਿਆ, ਆ ਗਿਆ, ਆ ਗਿਆ ਪੂਰੀ ਫੁੱਲ ਸਪੀਡ ਤੇ। ਇਹ ਲੈ ਵੀ, ਆਇਓ ਵੀ, ਆਇਓ ਵੀ, ਠੱਟਾ ਟਿੱਬਾ ਫੂਲਪੁਰ। ਹੋਰ ਤੀ।
ਰਾਮ ਰਾਮ ਸਭੇ ਬਾਈਆਂ ਦੇ।
ਹੋਰ ਤੀ। Hello, hello.
ਠੱਟਾ ਟਿੱਬਾ ਫੂਲਪੁਰ।
ਲਓ ਵੀ, ਰਾਈਡ ਕਰਕੇ ਬਹੁਤ ਮਜ਼ਾ ਆਇਆ ਵਾ ਤੇ ਆਪਾਂ ਕਹਾਂਗੇ ਸਾਰੇ ਆਓ। ਉਹ ਲਾਟੀ, ਲਾਟੀ। ਡਰਾਈਵਰਾ ਹੌਲੀ ਚਲਾ ਭਰਾਵਾ। ਮਜ਼ੇ, ਫੁੱਲ ਮਸਤੀ। ਕਿੱਦਾਂ ਲੱਗ ਰਿਹਾ? ਕਿੱਦਾਂ ਲੱਗ ਰਿਹਾ? ਮਜ਼ਾ? ਮਸਤੀ, ਮਜ਼ਾ? ਪੂਰਾ ਮਜ਼ਾ? ਇਸ਼ਾਨ ਮਜ਼ੇ? ਹੈਂ? ਮੋਣੀ ਕਰਦੇ ਪਏ ਜੋ ਹੈ। ਕਿਆ ਬਾਤ ਆ। ਇਹ ਕਿੱਥੋਂ ਪੈਂਦਾ, ਕਿੱਥੋਂ? ਅੱਛਾ, ਇੱਧਰੋਂ ਆਂਦਾ ਪਿਆ ਪ੍ਰੋਜੈਕਟਰ। ਹੈਂ, ਭੰਗੜਾ ਕਾਹਦਾ ਪਾਉਣ ਡਿਆ? ਚਲੋ। ਚੱਲੀਏ ਹੁਣ ਆਪਾਂ, ਚੱਲੀਏ। ਊਠ ਤੇ ਕਿਹਨੇ ਝੂਟਾ ਲੈਣਾ? ਊਠ ਤੇ। ਚਲੋ ਜੀ, ਆਪਾਂ ਹੁਣ ਲੈਨੇ ਆ ਊਠ ਤੇ ਝੂਟਾ। ਝੂਟ ਤੇ ਊਠਾ ਲੈ ਲਓ, ਝੂਟ ਤੇ ਊਠਾ, ਝੂਟ ਤੇ ਊਠਾ।
ਇੰਜੋਏ, ਪੂਰੀ ਫੁੱਲ ਇੰਜੋਏ।
ਇੰਜੋਏ ਕੀਤਾ, ਇੰਜੋਏ ਕੀਤਾ, ਇੰਜੋਏ ਕੀਤਾ। ਓਕੇ ਡਨ, ਚਲੋ। ਹੁਣ ਆਪਾਂ ਕਰਨ ਲੱਗੇ ਆ ਈਸਟਵੁੱਡ ਨੂੰ ਅਲਵਿਦਾ ਤੇ ਹੁਣ ਅਲਵਿਦਾ ਈਸਟਵੁੱਡ ਨੂੰ। ਹੁਣ ਜਦੋਂ ਆਕਾਸ਼ ਨਾਲ ਆਊਗਾ ਫੇਰ ਆਵਾਂਗੇ ਆਪਾਂ ਇੱਕ ਵਾਰੀ ਫੇਰ ਦੁਬਾਰਾ ਈਸਟਵੁੱਡ। ਚਲੋ ਚੱਲੀਏ, ਆਇਓ, ਚਲੋ ਚਲੋ ਆਇਓ। ਲਓ ਜੀ, ਆਪਾਂ ਹੁਣ ਚੱਲੇ ਆ ਈਸਟਵੁੱਡ ਤੋਂ ਬਾਹਰ। ਇੱਥੇ ਹੁਣ ਕਰਦੇ ਪਏ ਆ ਆਪਾਂ ਵੇਟ ਤੇ ਆਪਣੇ ਜਿਹੜੇ ਗੱਡੀ ਵਾਲੇ ਭਾਈ ਸਾਹਿਬ ਸੀਗੇ ਉਹ ਪਤਾ ਨਹੀਂ ਕਿਸੇ ਹੋਰ ਪਾਸੇ ਚਲ ਗਏ ਆ ਤੇ ਆਪਾਂ ਇੱਥੇ ਅਟਕ ਗਏ। ਹੁਣ ਦੇਖਦੇ ਆ ਉਹ ਕਿੰਨੀ ਦੇਰ ਤੱਕ ਆਉਂਦੇ ਆ, ਟਾਈਮ ਲੱਗੂਗਾ, ਦੇਖਦੇ ਆ ਹੁਣ ਕੀ ਕਰਦੇ ਆ। ਚੱਲੇ ਆ, ਕਿੱਥੇ ਚੱਲੇ ਆ? ਹਵੇਲੀ। ये अभी हम जा रहे हैं हवेली।
ਹਵੇਲੀ।
डिनर करने। सही है ना? आप कहाँ से हो?
हम यहीं।
यहीं से हो?
जलंधर से।
जलंधर से?
जलंधर रामा मंडी।
जलंधर रामा मंडी से भाई हैं, सही है। चलो चलिए अभी।